ਸਤਨਾਮ ਵਾਹਿਗੁਰੂ ਸਾਹਿਬ ਜੀ। ਤੁਮ ਮਕਤੂਲ ਸਫੇਦ ਸਪੀਅਲਾ, ਹਮ ਬਪਰੇ ਜਸ ਕੀਰਾ। ਸਤ ਸੰਗਤ ਮਿਲ ਰਹੀਏ ਮਾਧੋ, ਜੈਸੇ ਮਦਪ ਮਖੀਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬਖਸ਼ਿਸ਼ ਦੇ ਨਾਲ, ਰਹਿਮਤ ਦੇ ਨਾਲ ਗੁਰਬਾਣੀ ਦੀਆਂ ਕਥਾ ਵਿਚਾਰਾਂ ਕਰਨ ਦਾ ਸੁਭਾਗਾ ਸਮਾਂ ਪ੍ਰਾਪਤ ਹੋਇਆ ਹੈ, ਜੋ ਅੱਜ ਆਪਾਂ ਪਾਵਨ ਸ਼ਬਦ ਦੀ ਵਿਚਾਰ ਕਰਨ ਜਾ ਰਹੇ ਹਾਂ। ਇਹ ਪਵਿੱਤਰ ਸ਼ਬਦ ਭਗਤ ਨਾਮਦੇਵ ਜੀ ਦੇ ਪਾਵਨ ਮੁਖ ਤੋਂ ਉਚਾਰਨ ਕੀਤਾ ਗਿਆ ਹੈ, ਜੋ ਕਿ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ। ਇਸ ਪਾਵਨ ਸ਼ਬਦ ਦੇ ਵਿੱਚ ਜੋ ਭਗਤ ਜੀ ਬਖਸ਼ਿਸ਼ ਕਰਦੇ ਨੇ, ਰਹਿਮਤ ਕਰਦੇ ਹਨ ਕਿ ਪਰਮਾਤਮਾ ਨੂੰ ਜਿਹੜਾ ਬੰਦਾ ਯਾਦ ਕਰਦਾ, ਜਿਹੜਾ ਪਰਮੇਸ਼ਰ ਦਾ ਨਾਮ ਜਪਦਾ, ਬਾਣੀ ਪੜ੍ਹਦਾ, ਉਹਦਾ ਆਸਰਾ ਤੱਕਦਾ। ਜਿੰਨੀਆਂ ਵਡਿਆਈਆਂ ਅਸੀਂ ਆਪਣੇ ਰਿਸ਼ਤੇਦਾਰਾਂ ਦੀਆਂ ਕਰਦੇ ਹਾਂ, ਜਿੰਨੀਆਂ ਵਡਿਆਈਆਂ ਅਸੀਂ ਆਪਣੇ ਆਪ ਦੀਆਂ ਆਪ ਕਰਦੇ ਹਾਂ, ਬਾਬਾ ਜੀ ਕਹਿੰਦੇ ਨੇ ਜਿਹੜਾ ਬੰਦਾ ਪਰਮਾਤਮਾ ਦੇ ਨਾਮ ਨਾਲ ਜੁੜ ਜਾਂਦਾ, ਇੱਕ ਤਾਂ ਉਹ ਦੁਨੀਆ ਦੇ ਵਿੱਚ ਕਿਸੇ ਦੇ ਮੁਹਤਾਜ ਨਹੀਂ ਰਹਿੰਦਾ, ਦੂਜਾ ਉਹਨੂੰ ਕਿਸੇ ਦਾ ਭੈ ਨਹੀਂ ਰਹਿੰਦਾ ਵੀ ਇਹਦੇ ਬਿਨਾਂ ਮੇਰਾ ਸਰਦਾ ਹੀ ਨਹੀਂ। ਉਹਨੂੰ ਇਹ ਹੁੰਦਾ ਕਿ ਜੋ ਕਰ ਰਿਹਾ ਪਰਮਾਤਮਾ ਕਰ ਰਿਹਾ। ਸੋ ਇਸ ਪਾਵਨ ਸ਼ਬਦ ਦੇ ਵਿੱਚ ਜੋ ਆਪਾਂ ਵਿਚਾਰ ਕਰਨ ਜਾ ਰਹੇ ਹਾਂ ਕਿ ਕਈਆਂ ਲੋਕਾਂ ਨੂੰ ਬੜਾ ਹੰਕਾਰ ਹੋ ਜਾਂਦਾ ਜਾਤ ਅਭਿਮਾਨ ਦਾ, ਵੀ ਅਸੀਂ ਬਹੁਤ ਵੱਡੀ ਜਾਤ ਦੇ ਹਾਂ ਜਾਂ ਅਸੀਂ ਬਹੁਤ ਪੈਸੇ ਵਾਲੇ ਹਾਂ ਜਾਂ ਸਾਡੇ ਰਿਸ਼ਤੇਦਾਰ ਬਹੁਤ ਤਕੜੇ ਨੇ। ਕਹਿਣ ਲੱਗੇ ਸੰਸਾਰੀ ਲੋਕਾਂ ਦੀ, ਕਹਿਣ ਲੱਗੇ ਵਡਿਆਈ ਦੀ ਥਾਂ ਤੇ ਪਰਮਾਤਮਾ ਦੀ ਵਡਿਆਈ ਕਰੋ, ਜਿਹੜਾ ਦੇ ਕੇ ਪਛਤਾਉਂਦਾ ਨਹੀਂ ਹੈ। ਆਪਾਂ ਕਿਸੇ ਤੋਂ ਵੀ ਭੈ ਭਰਾ ਤੋਂ ਭਰਾ ਵੀ ਜੇ ਕੋਈ ਚਾਰ ਪੈਸੇ ਕਿਤੇ ਮੰਗਦਾ, ਕੋਈ ਆਪਦੀ ਮਦਦ ਮੰਗਦਾ, ਉਹ ਵੀ ਥੋੜ੍ਹਾ ਜਿਹਾ ਪਰਦੇ ਨਾਲ ਮੰਗਦਾ ਵੀ ਮੇਰੀ ਭਰਜਾਈ ਨੂੰ ਪਤਾ ਨਾ ਲੱਗ ਜੇ, ਵੀ ਇਹ ਵੀ ਕੱਲ੍ਹ ਨੂੰ ਮਿਹਣਾ ਦੇ ਸਕਦੀ ਹੈ। ਪਰ ਰੱਬ ਝੋਲੀ ਭਰ ਕੇ ਕਦੇ ਕਿਸੇ ਨੂੰ ਸੁਣਾਉਂਦਾ ਨਹੀਂ ਹੈ ਕਿ ਮੈਂ ਤੈਨੂੰ ਆਹ ਦਿੱਤਾ, ਮੈਂ ਤੈਨੂੰ ਆਹ ਦਿੱਤਾ। ਸੋ ਪਰਮਾਤਮਾ ਦੀ ਵਡਿਆਈ ਕਰੋ। ਬਾਬਾ ਜੀ ਕਿਰਪਾ ਕਰਦੇ ਨੇ, ਮਲਾਰ ਰਾਗ ਦੇ ਵਿੱਚ ਕਹਿੰਦੇ ਨੇ, ਮੋਕੋ ਤੂੰ ਨਾ ਵਿਸਾਰ, ਤੂੰ ਨਾ ਵਿਸਾਰ, ਤੂੰ ਨਾ ਵਿਸਾਰੇ ਰਮਈਆ। ਹੇ ਮੇਰੀ ਆਤਮਾ ਦੇ ਆਸਰੇ, ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ, ਮੇਰੇ ਸੋਹਣੇ ਪਰਮਾਤਮਾ, ਕਹਿਣ ਲੱਗੇ ਪਰਮਾਤਮਾ ਨੇ ਕਿੰਨੀ ਸੋਹਣੀ ਦੁਨੀਆ ਬਣਾਈ। ਆਪਾਂ ਦੇਖਦੇ ਹਾਂ ਤੇ ਬੰਦੇ ਦਾ ਦਿਲ ਕਰਦਾ, ਕਹਿੰਦੇ ਅੱਖਾਂ ਦੇਖ ਨਾ ਰੱਜੀਆਂ ਬਹੁ ਰੰਗ ਤਮਾਸੇ। ਕਹਿੰਦੇ ਅੱਖਾਂ ਦੇਖ ਦੇਖ ਰੱਜਦੀਆਂ ਨਹੀਂ ਆ, ਇੰਨੀ ਸੋਹਣੀ ਦੁਨੀਆ ਬਣਾਈ ਆ ਪਰਮਾਤਮਾ ਨੇ, ਇੰਨੇ ਸੋਹਣੇ ਰੰਗ ਰੂਪ ਦਿੱਤੇ ਨੇ ਜੀਵਾਂ ਨੂੰ, ਸਭ ਨੂੰ। ਕਹਿਣ ਲੱਗੇ ਜਿਹੜਾ ਇੰਨਾ ਸੋਹਣਾ ਦੁਨੀਆ ਨੂੰ ਬਣਾ ਸਕਦਾ, ਬੰਦੇ ਬੁੜੀਆਂ ਕਿੰਨੇ ਸੋਹਣੇ ਬਣਾਏ ਨੇ, ਕਿੰਨੇ ਸੋਹਣੇ ਜਾਨਵਰ ਬਣਾਏ ਨੇ, ਕਹਿਣ ਲੱਗੇ ਉਹ ਆਪ ਕਿੰਨਾ ਸੋਹਣਾ ਹੋਵੇਗਾ ਜਿਹਨੇ ਇੰਨੀ ਸੋਹਣੀ ਦੁਨੀਆ ਬਣਾਈ ਹੈ, ਕਿਉਂਕਿ ਸੋਹਣਾ ਬੰਦਾ ਹੀ ਸੋਹਣੇ ਕੰਮ ਕਰ ਸਕਦਾ। ਕਹਿਣ ਲੱਗੇ ਨੇ ਕਿ ਹੇ ਮੇਰੇ ਸੋਹਣੇ ਪਰਮਾਤਮਾ, ਮੇਰੇ ਸੋਹਣੇ ਰਾਮ, ਮੈਨੂੰ ਵਿਸਾਰ ਨਾ, ਭਾਵ ਮੈਨੂੰ ਦੂਰ ਨਾ ਕਰ, ਔਰ ਮੈਨੂੰ ਕਦੇ ਵੀ ਤੂੰ ਭੁਲਾਈਂ ਨਾ, ਭਾਵ ਕਿ ਮੈਨੂੰ ਹਮੇਸ਼ਾ ਆਪਣੇ ਚਰਨਾਂ ਨਾਲ ਜੋੜੀ ਰੱਖੀ ਤੇ ਮੈਨੂੰ ਵਿਸਾਰੀਂ ਨਾ। ਤੇ ਅੱਗੇ ਬਾਬਾ ਜੀ ਕਿਰਪਾ ਕਰਦੇ ਨੇ, ਕਹਿੰਦੇ ਨੇ ਆਲਾਵੰਤੀ ਇਹ ਭ੍ਰਮ ਜੋ ਹੈ ਮੁਝ ਉੱਪਰ ਸਭ ਕੋਪਲਾ। ਕਹਿਣ ਲੱਗੇ ਮਹਾਰਾਜ ਜਿਹੜੇ ਆਲਾਵੰਤੀ ਲੋਕ ਨੇ, ਭਾਵ ਆਲਾਵੰਤੀ ਦਾ ਮਤਲਬ ਹੈਗਾ ਉੱਚੇ ਘਰਾਣੇ ਦੇ ਲੋਕ ਨੇ, ਜਿਹੜੇ ਆਲ ਆਲੀਸ਼ਾਨ ਜਿਨ੍ਹਾਂ ਦੇ ਮਕਾਨ ਪਾਏ ਹੋਏ ਨੇ, ਬਹੁਤ ਤਕੜੇ ਜਿਹੜੇ ਘਰਾਂ ਦੇ ਮੁੰਡੇ ਨੇ। ਕਹਿਣ ਲੱਗੇ ਇਹ ਮੇਰੇ ਤੇ ਬੜੇ ਕੋਪਲਾ, ਮੇਰੇ ਤੇ ਬੜਾ ਕ੍ਰੋਧ ਕਰਦੇ ਨੇ, ਮੇਰੇ ਤੇ ਐਵੇਂ ਲੱਗਦੇ ਨੇ। ਤੁਸੀਂ ਦੇਖਿਆ ਹੋਣਾ ਅਮੀਰ ਘਰਾਂ ਦੇ ਕਈ ਬੱਚੇ ਇਹੋ ਜਿਹੇ ਹੁੰਦੇ ਨੇ ਜਿਹੜੇ ਕੋਈ ਸੰਸਾਰੀ ਜਾਇਦਾਦ ਦੇ ਹੋਣ ਕਰਕੇ ਕੋਈ ਮਿਹਨਤ ਨਹੀਂ ਕਰਦੇ, ਨਾ ਤਾਂ ਉਹ ਚੰਗਾ ਪੜ੍ਹ ਲਿਖ ਸਕਦੇ ਨੇ, ਨਾ ਹੀ ਕੋਈ ਉਹ ਚੰਗੀ ਹੋਰ ਤਰੱਕੀ ਕਰਦੇ ਨੇ। ਪਰ ਜਦੋਂ ਕਿਸੇ ਗਰੀਬ ਦਾ ਬੱਚਾ ਤਰੱਕੀ ਕਰਦਾ ਜਾਂ ਚੰਗਾ ਪ੍ਰਚਾਰਕ ਬਣ ਜੇ ਜਾਂ ਚੰਗਾ ਹੋਰ ਉਹਦੀ ਪੜ੍ਹਾਈ ਕਰਕੇ ਚੰਗਾ ਅਫਸਰ ਬਣ ਜੇ ਜਾਂ ਚੰਗਾ ਗਾਇਕ ਬਣ ਜੇ, ਜਾਂ ਕੁਦਰਤੀ ਜਿਹੜੀ ਚੀਜ਼ ਪਰਮਾਤਮਾ ਮਿਹਨਤ ਨੂੰ ਫਲ ਲਾਉਂਦਾ, ਉਹ ਮਿਹਨਤ ਕਰ ਨਹੀਂ ਸਕਦੇ, ਪਰ ਉਹ ਉਹਨਾਂ 'ਤੇ ਉਹਨਾਂ ਨੂੰ ਦੇਖ ਕੇ ਉਹਨਾਂ ਦੇ ਮਾਤਾ ਪਿਤਾ ਨੂੰ ਵੀ ਈਰਖਾ ਹੁੰਦਾ ਵੀ ਸਾਡੇ ਤਾਂ ਵਿਹਲੇ ਫਿਰਦੇ ਨੇ, ਸਾਡੇ ਵਾਲਿਆਂ 'ਚ ਤਾਂ ਗੁਣ ਕੋਈ ਨਹੀਂ, ਇਹ ਕੱਚੇ ਮਕਾਨ 'ਚੋਂ ਨਿਕਲ ਕੇ, ਗਰੀਬ ਘਰਾਂ 'ਚੋਂ ਨਿਕਲ ਕੇ ਦਿਹਾੜੀ ਦੱਪੇ ਵਾਲਿਆਂ ਦੇ ਇਹਨਾਂ ਦੇ ਮਾਂ ਬਾਪ ਸੀ, ਇਹ ਇੱਥੋਂ ਤੱਕ ਕਿਵੇਂ ਪਹੁੰਚ ਗਏ, ਉਹਨਾਂ ਨੂੰ ਵੀ ਈਰਖਾ ਹੁੰਦੀ ਆ। ਔਰ ਇਸੇ ਤਰ੍ਹਾਂ ਬਾਬਾ ਨਾਮਦੇਵ ਜੀ ਕਹਿੰਦੇ ਨੇ ਆਲਾਵੰਤੀ ਇਹ ਭਰਮ ਹੈ ਜੋ ਹੈ, ਇਹਨਾਂ ਨੂੰ ਮਹਾਰਾਜ ਜਿਹੜਾ ਆ ਵੱਡੇ ਘਰਾਣੇ ਦੇ ਲੋਕ ਨੇ, ਜਿਹੜੇ ਵੱਡੇ ਘਰਾਂ ਦੇ ਮੁੰਡੇ ਨੇ, ਇਹਨਾਂ ਨੂੰ ਜਿਹੜਾ ਆ ਜਾਤ ਦਾ ਹੰਕਾਰ ਹੋਇਆ ਖੜ੍ਹਾ, ਜਿਹੜਾ ਇਹ ਕਿ ਇਹ ਭਰਮ ਦੇ ਵਿੱਚ ਨੇ, ਭੁਲੇਖੇ ਵਿੱਚ ਨੇ ਕਿ ਸ਼ਾਇਦ ਅਸੀਂ ਉੱਚੀ ਕੁੱਲ ਦੇ, ਉੱਚੀ ਜਾਤ ਦੇ, ਉੱਚੇ ਘਰਾਣਿਆਂ 'ਚ ਜੰਮ ਕੇ ਅਗਾਂਹ ਰੱਬ ਦੇ ਘਰੇ ਸਾਨੂੰ ਕੋਈ ਮਾਣ ਮਿਲੇਗਾ ਜਾਂ ਸਾਡੀ ਉੱਥੇ ਕੋਈ ਪੁੱਛ ਨਹੀਂ ਹੋਏਗੀ। ਕਹਿਣ ਲੱਗੇ ਮੁਝ ਉੱਪਰ ਸਭ ਕੋਪ, ਇਹ ਸਾਰੇ ਨੇ ਜਿੰਨੇ ਮੇਰੇ 'ਤੇ ਕ੍ਰੋਧਵਾਨ ਹੋਏ ਰਹਿੰਦੇ ਨੇ, ਮੇਰੇ 'ਤੇ ਬੜੇ ਗੁੱਸਾ ਕਰਦੇ ਨੇ, ਮੇਰੇ 'ਤੇ ਪਤਾ ਨਹੀਂ ਕਿਉਂ ਲੱਗਦੇ ਨੇ। ਬਾਬਾ ਨਾਮਦੇਵ ਜੀ ਕਹਿੰਦੇ ਨੇ, ਕਹਿੰਦੇ ਸੂਦ ਸੂਦ ਕਰ ਮਾਰ ਉਠਾਇਓ, ਕਹਾਂ ਕਰੂੰ ਬਾਪ ਬੀਠਲਾ। ਮੈਨੂੰ ਕਹਿੰਦੇ ਇਹਨਾਂ ਨੇ ਮਹਾਰਾਜ ਸੂਦਰ ਸੂਦਰ ਕਹਿ ਕੇ ਨਾ, ਗਰੀਬ ਕਹਿ ਕੇ, ਮਾੜੀ ਜਾਤ ਦਾ ਕਹਿ ਕੇ ਮੈਨੂੰ ਮਾਰਿਆ ਇਹਨਾਂ ਨੇ, ਸਾਰਿਆਂ ਨੇ ਮੁੰਡਿਆਂ ਨੇ ਰਲ ਕੇ, ਭਾਵ ਮੈਨੂੰ ਕੁੱਟਿਆ ਇਹਨਾਂ ਨੇ ਮਹਾਰਾਜ, ਮਾਰਿਓ ਮੈਨੂੰ ਮਾਰਿਆ ਇਹਨਾਂ ਨੇ। ਕਹਾਂ ਕਰੂੰ ਬਾਪ ਬੀਠਲਾ, ਮੈਂ ਇਕੱਲਾ ਕੀ ਕਰਦਾ ਮਹਾਰਾਜ, ਇਹ ਤੇ ਬਹੁਤ ਜਾਣੇ ਸੀ, ਬਹੁਤ ਤਕੜੇ ਸੀ। ਗਰੀਬ ਦਾ ਕੌਣ ਪੱਖ ਕਰਦਾ ਹੈ? ਗਰੀਬ ਨਾਲ ਤਾਂ ਪਰਮਾਤਮਾ ਹੀ ਖੜਦਾ, ਨਹੀਂ ਤਾਂ ਲੋਕ ਝੁਕਦੇ ਪਾਰੜੇ ਕੰਨੀ ਖੜਦੇ ਨੇ, ਜਿੱਧਰ ਜ਼ਿਆਦੇ ਨੇ ਉੱਧਰ ਹੋ ਜਾਂਦੇ ਨੇ। ਇੱਕ ਦਸਵੇਂ ਪਾਤਸ਼ਾਹ ਸੀ ਜਿਹੜਾ ਇਕੱਲਾ ਗਰੀਬਾਂ ਦੇ ਮਜ਼ਲੂਮਾਂ ਦੇ ਹੱਕ 'ਚ ਖੜਾ ਸੀ, ਨਹੀਂ ਤੇ ਨਹੀਂ ਖੜਦਾ ਕੋਈ। ਔਰ ਬੰਦਗੀ ਵਾਲਾ ਜਿਹੜਾ ਬੰਦਾ ਹੁੰਦਾ ਨਾ, ਜਿਹੜਾ ਰੱਬ ਦੇ ਨੇੜੇ ਹੁੰਦਾ ਹੈ, ਉਹ ਹਮੇਸ਼ਾ ਗਰੀਬ ਦਾ ਪੱਖ ਕਰਦਾ ਹੈ, ਹਮੇਸ਼ਾ ਨਿਤਾਣੇ ਲਤਾੜੇ ਕੁਚਲੇ ਲੋਕਾਂ ਦੀ ਮਦਦ ਕਰਦਾ। ਉਹਨੂੰ ਕੋਈ ਭੈ ਨਹੀਂ ਹੁੰਦਾ, ਕਿਸੇ ਦਾ ਡਰ ਨਹੀਂ ਹੁੰਦਾ, ਇੱਕ ਰੱਬ ਦਾ ਆਸਰਾ ਹੁੰਦਾ। ਕਹਿੰਦੇ ਤਾਂ ਮੈਨੂੰ ਸੂਦਰ ਸੂਦਰ ਕਹਿ ਕੇ ਇਹਨਾਂ ਨੇ ਮੈਨੂੰ ਮਾਰਿਆ, ਗਰੀਬ ਕਹਿ ਕੇ, ਮੈਂ ਇਕੱਲਾ ਕੀ ਕਰਦਾ ਇਹਨਾਂ ਦਾ। ਕਹਿੰਦੇ ਫਿਰ ਅੱਗੇ ਕਿਰਪਾ ਕਰਦੇ ਨੇ ਬਾਬਾ ਨਾਮਦੇਵ ਜੀ। ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨ ਜਾਣੇ ਕੋਇਲਾ। ਕਹਿਣ ਲੱਗੇ ਮਹਾਰਾਜ ਜਦੋਂ ਅਸੀਂ ਮੈਂ ਮਾਰੀ ਗਿਆ, ਉਦੋਂ ਬਾਅਦ ਮੇਰੀ ਰੱਖਿਆ ਕਰੋਗੇ ਕੀ ਫਾਇਦਾ ਉਹਦਾ? ਉਦੋਂ ਬਾਅਦ ਮੇਰੇ ਤੇ ਕਿਰਪਾ ਕਰਨ ਦਾ ਕੀ ਫਾਇਦਾ? ਬੰਦਾ ਪਾਣੀ 'ਚ ਡੁੱਬੀ ਜਾਂਦਾ, ਜਦੋਂ ਡੁੱਬਣ ਲੱਗਿਆ ਉਹ ਅਰਦਾਸਾਂ ਕਰਦਾ ਤੇ ਉਦੋਂ ਮੌਕੇ ਤੇ ਬੇੜੀ ਭੇਜਣ ਦਾ ਫਾਇਦਾ ਸੀ, ਜਦੋਂ ਡੁੱਬ ਹੀ ਗਿਆ ਫਿਰ ਬੇੜੀ ਭੇਜਣ ਦਾ ਕੀ ਫਾਇਦਾ ਨਿਕਲਿਆ ਉੱਥੇ। ਸੋ ਕਹਿਣ ਲੱਗੇ ਵੀ ਇਸੇ ਤਰ੍ਹਾਂ ਕਹਿਣ ਲੱਗੇ ਬਾਬਾ ਨਾਮਦੇਵ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਹਨ। ਕਹਿੰਦੇ ਮਹਾਰਾਜ ਜੇ ਤੂੰ ਮੈਨੂੰ ਮਰਨ ਤੋਂ ਪਿੱਛੋਂ ਕਹਿਣ ਲੱਗੇ ਮੁਕਤੀ ਦਿੱਤੀ ਤੇ ਤੇਰੀ ਇਹੋ ਜਿਹੀ ਮੁਕਤੀ ਤੋਂ ਮੈਂ ਕਰਾਉਣਾ ਵੀ ਕੀ ਹੈ, ਕਿਉਂਕਿ ਜਦੋਂ ਮੈਂ ਮੌਕੇ ਦੇ ਲੋਕਾਂ ਨੂੰ ਹੀ ਨਾ ਪਤਾ ਲੱਗਿਆ ਵੀ ਹਾਂ ਇਹਦੇ 'ਚ ਕਹਿਣ ਲੱਗੇ ਬਦਨਾਮੀ ਤੇਰੀ ਆ ਕਿ ਮੈਂ ਤੇਰੇ ਪੱਖ 'ਚ ਹਾਂ, ਤੇਰਾ ਨਾਮ ਜਪਦਾ। ਰਹਿਮਤ ਕਰਦੇ ਕਹਿੰਦੇ ਮੂਏ ਹੋਏ ਜੋ ਮੁਕਤ ਦਿਓਗੇ, ਮੁਕਤ ਨਾ ਜਾਣੇ ਕੋਇਲਾ। ਇਹ ਮੁਕਤੀ ਨੂੰ ਕੌਣ ਜਾਣੇਗਾ ਫਿਰ, ਕਿਸੇ ਨੂੰ ਕੀ ਪਤਾ ਵੀ ਨਾਮਦੇਵ ਮੁਕਤ ਹੋ ਗਿਆ। ਸੋ ਕਹਿਣ ਲੱਗੇ ਇਹ ਪੰਡੀਆ ਮੋਹ ਕੋ ਢੇਡ ਕਹਿਤ ਹੈ, ਤੇਰੀ ਪੈਜ ਪਛੌਂਡੀ ਹੋਇਲਾ। ਇਹ ਪੰਡੀਆ ਜਿਹੜੇ ਪੰਡਤ ਨੇ, ਜਿਹੜੇ ਬ੍ਰਾਹਮਣ ਨੇ, ਇਹ ਆਪਣੇ ਆਪ ਨੂੰ ਉੱਚੀ ਕੁੱਲ ਦਾ ਮੰਨਦੇ ਨੇ, ਉੱਚੀ ਜਾਤ ਮੰਨਦੇ ਨੇ। ਤੇ ਮੈਨੂੰ ਇਹ ਕਹਿਣ ਲੱਗੇ, ਭਾਵ ਕਿ ਇਹ ਬ੍ਰਾਹਮਣ ਸਾਰੇ ਮੈਨੂੰ ਕਹਿਣ ਲੱਗੇ, ਬ੍ਰਾਹਮਣਾਂ ਦੇ ਮੁੰਡੇ ਮੈਨੂੰ ਇਹ ਨੀਵੀਂ ਜਾਤ ਦਾ ਮੰਨਦੇ ਨੇ, ਮੈਨੂੰ ਮਾੜੀ ਜਾਤ ਦਾ ਮੰਨਦੇ ਨੇ। ਕਹਿਣ ਲੱਗੇ ਇਹ ਪੰਡੀਆ ਮੋਕੋ ਢੇਡ ਕਹਿਤਾ, ਢੇਡ ਦਾ ਮਤਲਬ ਨੀਵਾਂ, ਨੀਚ ਜਾਤ ਦਾ ਸਮਝਦੇ ਨੇ।
ਤੇਰੀ ਪੈਜ ਪਿਛੌਂਡੀ ਹੋਇਲਾ। ਤੇ ਮਹਾਰਾਜ ਪੈਜ ਤਾਂ ਤੇਰੀ ਪੈਂਦੀ ਆ, ਭਾਵੇਂ ਇੱਜ਼ਤ ਤਾਂ ਤੇਰੀ ਘਟਦੀ ਇਹਦੇ 'ਚ, ਵੀ ਅਸੀਂ ਤੇਰੀ ਬੰਦਗੀ ਕਰਕੇ ਵੀ ਨੀਵੇਂ ਰਹਿ ਗਏ। ਜੇ ਤੇਰੀ ਬੰਦਗੀ ਕਰਕੇ, ਤੇਰਾ ਸਿਮਰਨ ਕਰਕੇ ਵੀ ਅਸੀਂ ਨੀਵੇਂ ਰਹਿ ਗਏ, ਤਾਂ ਫਿਰ ਤਾਂ ਤੇਰੇ ਨਾਮ ਨੂੰ ਲਾਜ ਲੱਗਦੀ ਹੈ ਮਹਾਰਾਜ। ਤੇਰੀ ਤੇਰਾ ਨਾਮ ਜਪ ਕੇ ਤਾਂ ਸਾਡੀਆਂ ਜਾਤਾਂ ਪਾਤਾਂ ਖਤਮ ਹੋਣੀਆਂ ਚਾਹੀਦੀਆਂ ਸੀ। ਸੋ ਅੱਗੇ ਬਾਬਾ ਜੀ ਕਿਰਪਾ ਕਰਦੇ ਨੇ, ਰਹਿਮਤ ਕਰਦੇ ਨੇ। ਤੂੰ ਜੋ ਦਿਆਲ ਕਿਰਪਾਲ ਕਹੀਅਤ ਹੈ, ਅਤ ਭੁਜ ਭਇਓ ਉਪਾਰਲਾ। ਕਹਿਣ ਲੱਗੇ, ਹੇ ਪ੍ਰਮਾਤਮਾ, ਹੇ ਮੇਰੇ ਸੋਹਣੇ ਰਾਮ, ਕਹਿਣ ਲੱਗੇ ਤੈਨੂੰ ਲੋਕ ਕਹਿੰਦੇ ਦਿਆਲ, ਤੂੰ ਦਿਆਲੂ ਹੈ, ਹਮੇਸ਼ਾ ਹਰੇਕ ਤੇ ਦਇਆ ਕਰਦਾ, ਕਿਰਪਾਲੂ ਹੈ, ਤੂੰ ਕਿਰਪਾ ਕਰਦਾ ਹਰੇਕ ਤੇ, ਤੈਨੂੰ ਦਿਆਲੂ ਕਿਰਪਾਲੂ ਅਤ ਭੁਜ ਭਾਵ ਕਿ ਬਹੁ ਬਲੀ ਸਮਝਦੇ ਨੇ ਤੈਨੂੰ, ਭਾਵ ਤੇਰੀਆਂ ਬਾਹਾਂ ਬਹੁਤ ਲੰਮੀਆਂ ਨੇ। ਲੰਮੀਆਂ ਦਾ ਮਤਲਬ ਕਿ ਤੇਰੀ ਤੂੰ ਬਹੁਤ ਤਾਕਤਵਰ ਹੈ। ਜਿਵੇਂ ਕਈ ਵਿਦਵਾਨਾਂ ਦੀ ਤੇ ਕਈ ਸਿਆਣੇ ਪੁਰਖਾਂ ਦੀ ਇਹ ਰਾਏ ਹੈ ਵੀ ਜਿਹੜਾ ਬੰਦਾ ਸ਼ਕਤੀਵਾਨ ਹੁੰਦਾ, ਕੋਈ ਸਾਧੂ ਸੰਤ ਤਪੀ ਤਪਸਵੀ ਹੁੰਦਾ, ਜਿਹੜਾ ਦੁਨੀਆ ਦਾ ਭਲਾ ਕਰਨ ਆਉਂਦਾ, ਉਹਦੀਆਂ ਬਾਹਾਂ ਜਦੋਂ ਤੁਰਦਾ ਗੋਡਿਆਂ ਤੱਕ ਹੁੰਦੀਆਂ ਨੇ। ਹਰੇਕ ਬੰਦੇ ਦੀ ਬਾਂਹ ਗੋਡਿਆਂ ਤੱਕ ਨਹੀਂ ਜਾਂਦੀ ਤੁਰਨ ਸਮੇਂ। ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਿਆਂ ਦੀਆਂ ਬਾਹਾਂ ਬਹੁਤ ਲੰਮੀਆਂ ਸੀ, ਜਦੋਂ ਤੁਰਦੇ ਸੀ ਬਾਹਾਂ ਗੋਡਿਆਂ ਤੋਂ ਥੱਲੇ ਤੱਕ ਜਾਂਦੀਆਂ ਸੀ। ਬਟ ਆਪਾਂ ਕਹਿੰਦੇ ਫਲਾਣੇ ਦੀਆਂ ਬਾਹਾਂ ਬਹੁਤ ਲੰਮੀਆਂ ਨੇ, ਸੰਸਾਰੀ ਤੌਰ ਤੇ ਵੀ ਇਹਦੀ ਅਪਰੋਚ ਬਹੁਤ ਹੈ। ਇੱਕ ਉਹ ਨਿਸ਼ਾਨੀ ਦਿੰਦਾ ਰੱਬ ਕਿ ਇਸ ਬੰਦੇ ਦੀਆਂ ਬਾਹਾਂ ਬਹੁਤ ਲੰਮੀਆਂ ਨੇ, ਇਹਦੇ ਨਾਲ ਪੰਗਾ ਨਾ ਲਿਓ, ਕਿਉਂਕਿ ਇਹ ਰੱਬ ਤੱਕ ਬਾਂਹ ਪਹੁੰਚਦੀ ਹੈ ਇਸ ਬੰਦੇ ਦੀ। ਸੋ ਸੰਤ ਜਰਨੈਲ ਸਿੰਘ ਨੂੰ ਮੌਜੂਦਾ ਲੋਕਾਂ ਨੇ ਦੇਖਿਆ, ਦਰਸ਼ਨ ਕੀਤੇ ਨੇ, ਦਾਸ ਨੇ ਵੀ ਦਰਸ਼ਨ ਕੀਤੇ ਨੇ। ਜਦੋਂ ਨਿੱਕੇ ਨਿੱਕੇ ਹੁੰਦੇ ਸੀ ਪਿੰਡਾਂ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਸੀ। ਚੁਰਾਸੀ ਦਾ ਯੁੱਧ ਜੰਗ ਲੜਨ ਤੋਂ ਪਹਿਲਾਂ, ਦਰਬਾਰ ਸਾਹਿਬ ਤੇ ਹਮਲੇ ਤੋਂ ਪਹਿਲਾਂ ਉਹਨਾਂ ਨੇ ਪਿੰਡਾਂ 'ਚ ਟਰੱਕ ਦੇ ਉੱਤੇ ਉੱਪਰਲੀ ਟੂਲ 'ਚ ਖੜ੍ਹ ਕੇ ਪ੍ਰਚਾਰ ਕਰਦੇ ਸੀ। ਅੱਡਿਆਂ 'ਤੇ, ਬੱਸ ਸਟੈਂਡ 'ਤੇ ਲੋਕ ਇਕੱਠੇ ਹੋ ਜਾਂਦੇ ਸੀ। ਪਹਿਲਾਂ ਜਿਪਸੀਆਂ 'ਤੇ ਦਸ ਪੰਦਰਾਂ ਮਿੰਟ ਪਹਿਲਾਂ ਕਾਫਲਾ ਆ ਕੇ ਪਿੰਡ 'ਚ ਉੱਤੇ ਸਪੀਕਰ ਲੱਗੇ ਹੋਕਾ ਦਿੰਦੇ ਕਿ ਸੰਤ ਜਰਨੈਲ ਸਿੰਘ ਆ ਰਹੇ ਨੇ ਭਾਈ, ਅੱਡੇ 'ਤੇ ਪਹੁੰਚੋ। ਇੰਨਾ ਪ੍ਰਤਾਪ ਸੀ ਕਿ ਸਾਰਾ ਪਿੰਡ ਹੀ ਉੱਠ ਕੇ ਉੱਥੇ ਪਹੁੰਚ ਜਾਂਦਾ ਸੀ ਵੀ ਸੰਤਾਂ ਦੇ ਦਰਸ਼ਨ ਕਰਾਂਗੇ। ਸੋ ਇਹੀ ਕਹਿੰਦੇ ਨੇ ਕਿ ਉਹਦੀਆਂ ਬਾਹਾਂ ਬਹੁਤ ਲੰਮੀਆਂ ਹੁੰਦੀਆਂ ਨੇ। ਕਹਿਣ ਲੱਗੇ ਭਇਓ ਅਪਾਰਲਾ, ਅਪਾਰਲਾ ਭਾਵ ਕਿ ਤੇਰਾ ਤੂੰ ਬੇਅੰਤ ਹੈ, ਤੇਰਾ ਪਾਰਲਾ ਪਾਸਾ ਕਿਸੇ ਨੂੰ ਪਤਾ ਹੀ ਨਹੀਂ ਵੀ ਤੂੰ ਕਿੰਨਾ ਕੁ ਵੱਡਾ ਹੈ। ਔਰ ਫੇਰ ਦਿਓ ਦਿਓਰ ਨਾਮੇ ਕੋ ਪੰਡੀਅਨ ਕੋ ਪਛਵਾਰਲਾ। ਕਹਿਣ ਲੱਗੇ ਤੂੰ ਐਡੀ ਕਿਰਪਾ ਕੀਤੀ ਪ੍ਰਮਾਤਮਾ ਨੇ ਨਾਮਦੇਵ ਦੀ ਅਰਦਾਸ ਸੁਣ ਕੇ ਤੇ ਤੁਰੰਤ ਹਾਜ਼ਰ ਹੋ ਗਿਆ। ਤੇ ਕਹਿਣ ਲੱਗੇ ਜਿਹੜਾ ਜਿਹੜੇ ਦਿਉਰੇ ਚੋਂ, ਭਾਵ ਜਿਹੜੇ ਮੰਦਰ ਚੋਂ ਕਹਿੰਦਾ ਮੈਨੂੰ ਧੱਕੇ ਮਾਰ ਕੇ ਕੱਢਿਆ ਸੀ, ਤੇ ਕਹਿੰਦੇ ਮੈਂ ਜਾ ਕੇ ਪਿੱਛੇ ਬਹਿ ਗਿਆ ਦਿਉਰੇ ਦੇ, ਤੇ ਕਹਿੰਦੇ ਰੱਬ ਨੇ ਕੀ ਕੀਤਾ, ਕਹਿੰਦੇ ਮੰਦਰ ਹੀ ਘੁਮਾ ਕੇ ਮੇਰੇ ਵਾਲੇ ਪਾਸੇ ਮੂੰਹ ਕਰਤਾ ਉਹਦਾ। ਇਸ ਕਰਕੇ ਅਸੀਂ ਛੁੱਟੀਆਂ ਦੇ ਟਾਈਮ ਤੇ ਬੱਚਿਆਂ ਨੂੰ ਕੋਈ ਨਾਨਕੇ ਲਈ ਫਿਰਦਾ, ਕੋਈ ਕਿਤੇ ਲਈ ਫਿਰਦਾ, ਮੈਂ ਇਹੀ ਬੇਨਤੀ ਕਰਦਾ ਕਿ ਬੱਚਿਆਂ ਨੂੰ ਹਮੇਸ਼ਾ ਤੁਸੀਂ ਇਹੋ ਜਿਹੀਆਂ ਸਥਾਨਾਂ ਤੇ ਲੈ ਕੇ ਜਾਇਆ ਕਰੋ, ਗੁਰੂ ਦੇ ਤਖਤਾਂ ਤੇ ਲੈ ਕੇ ਜਾਓ, ਹਜ਼ੂਰ ਸਾਹਿਬ ਦੇ ਦਰਸ਼ਨ ਕਰਾਓ, ਤਾਂ ਕਿ ਪਤਾ ਲੱਗੇ ਬੱਚਿਆਂ ਨੂੰ ਦੁਨੀਆਂਦਾਰੀ ਕੀ ਆ, ਭਗਤੀ ਬੰਦਗੀ। ਹਜ਼ੂਰ ਸਾਹਿਬ ਦੇ ਨੇੜੇ ਹੀ ਬਾਬੇ ਦਾ ਪਿੰਡ ਹੈ ਜਿੱਥੇ ਇਹ ਮੰਦਿਰ ਘੁਮਾਇਆ ਸੀ। ਸੋ ਇਹੀ ਗੁਰੂ ਜੀ ਕਿਰਪਾ ਕਰਦੇ ਨੇ ਕਿ ਪਰਮਾਤਮਾ ਆਪਦੇ ਭਗਤ ਦੀ ਰੱਖਿਆ ਕਰਦਾ ਤੇ ਜਾਤ ਅਭਿਮਾਨੀਆਂ ਤੇ ਵੱਡੇ ਲੋਕਾਂ ਤੋਂ ਵੱਲੋਂ ਪਿੱਠ ਕਰ ਲੈਂਦਾ। ਫੇਰ ਦੀਆ ਦਿਉਰਾ ਨਾਮੇ ਕੋ ਪੰਡੀਅਨ ਕੋ ਪਛਵਾਰਲਾ, ਤੇ ਪਾਂਡਿਆਂ ਨੂੰ ਪਿੱਠ ਦਿਖਾਤੀ, ਭਾਵ ਉਹਨਾਂ ਵੱਲੋਂ ਪਿੱਠ ਕਰ ਲਈ ਤੇ ਮੇਰੇ ਕੰਨੀ ਪਰਮਾਤਮਾ ਨੇ ਆਪਦਾ ਮੁੱਖ ਕਰ ਲਿਆ। ਸੋ ਇਹੀ ਅੱਜ ਦੇ ਪਾਵਨ ਸ਼ਬਦੀ ਵਿਚਾਰ ਹੈ ਕਿ ਕਾਸੇ ਵੀ ਚੀਜ਼ ਦਾ ਹੰਕਾਰ ਮਾਨ ਮਾੜਾ ਤੇ ਪਰਮਾਤਮਾ ਜਿਹੜਾ ਹੰਕਾਰੀਆਂ ਨੂੰ ਹਮੇਸ਼ਾ ਮਾਤ ਦਿੰਦਾ, ਹੰਕਾਰੀਆਂ ਤੋਂ ਪਾਸਾ ਕਰਦਾ ਤੇ ਪਰਮਾਤਮਾ ਉਸ ਵਾਹਿਗੁਰੂ ਦੇ ਸਿਮਰਨ ਕਰਨ ਵਾਲਿਆਂ ਦੀ ਮਦਦ ਕਰਦਾ, ਉਹਨਾਂ ਨੂੰ ਨਿਰਭੈਤਾ ਬਖਸ਼ਦਾ ਤੇ ਅਣਖ ਬਖਸ਼ਦਾ। ਉਹ ਅਣਖੀ ਹੁੰਦੇ ਨੇ ਜਿਹੜੇ ਰੱਬ ਦੇ ਨੇੜੇ ਹੁੰਦੇ ਨੇ। ਸੋ ਇਸ ਕਰਕੇ ਮਹਾਰਾਜ ਕਿਰਪਾ ਕਰਨ, ਸਾਰੀ ਸੰਗਤ ਪਰਮਾਤਮਾ ਦੇ ਨਾਮ ਨਾਲ ਜੁੜ ਕੇ ਆਪਣਾ ਜਨਮ ਸਵਾਰੋ ਔਰ ਕਿਸੇ ਵੀ ਚੀਜ਼ ਦਾ ਮਾਨ ਹੰਕਾਰ ਕਰਨਾ ਮਾੜਾ ਹੈ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਵਿਚਾਰਾਂ ਕਰਦਿਆਂ ਤਮਾਮ ਭੁੱਲਾਂ ਹੋ ਜਾਂਦੀਆਂ। ਗੁਰੂ ਗੁਰੂ ਦੀ ਸੰਗਤ ਖਿਮਾ ਕਰਨ ਯੋਗ ਹੈ। ਅੱਗੇ ਤੋਂ ਸਾਹਿਬ ਗੁਰਮਤਿ ਸੋਝੀ ਬਖਸ਼ਣ, ਬਲ ਬੁੱਧ ਦੀ ਦਾਤ ਬਖਸ਼ਣ, ਸੰਗਤਾਂ ਦੀ ਸੇਵਾ ਬਖਸ਼ਣ। ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।